ਪ੍ਰੀਤਪਾਲ ਸਿੰਘ ਹੈ, ਇੱਕ A+ category the gangster ਸਾਨੂੰ ਵਾਂਟਡ ਸੀਗਾ, ਜਿਹਨੇ ਕਿ ਫਾਜ਼ਿਲਕਾ ਕੋਰਟ ਕੰਪਲੈਕਸ ਦੇ ਬਾਹਰ ਗੋਲੀ ਚਲਾ ਕੇ ਮਰਡਰ ਕੀਤਾ ਸੀਗਾ। ਇਸ ਦੇ ਪਿੱਛੇ AGTF and Fazilka police ਕਾਫੀ ਸਮੇਂ ਤੋਂ ਲੱਗੀ ਹੋਈ ਸੀਗੀ। ਕੱਲ AGTF and Fazilka police ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਅਰਨੀਵਾਲਾ ਵਿਖੇ ਇੱਕ ਨਾਕੇ ਦੇ ਉੱਪਰ ਇਹਨੂੰ ਰੋਕਿਆ ਗਿਆ। ਇਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ। ਇਸ ਵਿੱਚ ਟੋਟਲ 12 ਰਾਉਂਡ ਫਾਇਰ ਕੀਤੇ ਗਏ, ਪੰਜ ਜਿਹੜੇ ਇਸ ਅਕਿਊਜ਼ਡ ਵੱਲੋਂ ਕੀਤੇ ਗਏ, ਸੱਤ ਪੁਲਿਸ ਪਾਰਟੀ ਵੱਲੋਂ ਕੀਤੇ ਗਏ। ਕਾਰ ਦੇ ਵਿੱਚ ਵੀ ਗੋਲੀ ਲੱਗੀ ਹੈ ਔਰ ਇਸ ਜਿਹੜਾ ਵਾਂਟਡ ਕ੍ਰਿਮੀਨਲ ਸੀਗਾ, ਇਸ ਦੇ ਗੋਡੇ ਵਿੱਚ ਗੋਲੀ ਲੱਗੀ ਹੈ ਔਰ ਉਸ ਤੋਂ ਬਾਅਦ ਇਹਨੂੰ ਐਪਰੀਹੈਂਡ ਕਰ ਲਿਆ ਗਿਆ। ਇਹਦੇ ਕੋਲੋਂ ਇੱਕ ਗਲੌਕ ਪਿਸਟਲ ਮਿਲਿਆ ਹੈਗਾ। ਇਸ ਦੇ ਵੱਲੋਂ ਪੰਜ ਫਾਇਰ ਕੀਤੇ ਗਏ, ਪੁਲਿਸ ਪਾਰਟੀ ਵੱਲੋਂ ਸੱਤ ਕੀਤੇ ਗਏ ਨੇ। ਇਹ ਕਾਫੀ ਚਿਰ ਤੋਂ ਭੱਜਿਆ ਹੋਇਆ ਸੀਗਾ ਔਰ ਕਾਫੀ ਮਿਹਨਤ ਔਰ ਕਾਫੀ ਸਮੇਂ ਦੀ ਟੈਕਨੀਕਲ ਔਰ ਹਿਊਮਨ ਇੰਟ ਤੋਂ ਬਾਅਦ ਇਸ ਨੂੰ ਅਰੈਸਟ ਕੀਤਾ ਗਿਆ। ਐਂਟੀ ਗੈਂਗਸਟਰ ਸਾਡਾ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਡੀਜੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਇਸ ਦੇ ਵਿੱਚ ਪੈਨ ਪੰਜਾਬ ਕੰਮ ਹੋ ਰਿਹਾ ਔਰ ਫਿਰੋਜ਼ਪੁਰ ਰੇਂਜ ਦੇ ਵਿੱਚ ਵੀ ਅਸੀਂ 200 ਤੋਂ ਉੱਪਰ ਜ਼ਿਆਦਾ ਬੰਦੇ, ਇਹਨਾਂ ਦੇ ਸਿੰਪਥਾਈਜ਼ਰ, ਇਹਨਾਂ ਦੇ ਐਸੋਸੀਏਟਸ, ਇਹਨਾਂ ਨੂੰ ਸ਼ੈਲਟਰ ਦੇਣ ਵਾਲੇ ਅਸੀਂ ਫੜ ਚੁੱਕੇ ਹਾਂ। ਸੋ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਕਿ ਨਾ ਕੋਈ ਗੈਂਗਸਟਰ ਸਪੇਅਰ ਕੀਤਾ ਜਾਏਗਾ, ਨਾ ਉਹਨਾਂ ਨੂੰ ਸਪੋਰਟ ਕਰਨ ਵਾਲਾ ਸਿੰਪਥਾਈਜ਼ਰ ਔਰ ਨਾ ਹੀ ਉਹਨਾਂ ਵਾਸਤੇ ਕੰਮ ਕਰਨ ਵਾਲਾ, ਜਿਵੇਂ ਕਿ ਇਹਨਾਂ ਨੂੰ ਕੋਈ ਟਰਾਂਸਪੋਰਟ ਕਰ ਰਿਹਾ, ਇਹਨਾਂ ਨੂੰ ਲੌਜਿਸਟਿਕਸ ਪ੍ਰੋਵਾਈਡ ਕਰ ਰਿਹਾ ਜਾਂ ਇਹਨਾਂ ਵਾਸਤੇ ਕੋਈ ਇਨਫੋਰਮੇਸ਼ਨ ਇਕੱਠੀ ਕਰ ਰਿਹਾ, ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਐਂਡ ਇਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।